ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਠੀਕ ਹੋਵੋ। ਮਹਾਰਾਜ ਸਭ ਨੂੰ ਤੰਦਰੁਸਤੀ ਤੇ ਚੜ੍ਹਦੀ ਕਲਾ ਬਖਸ਼ਣ ਜੀ। ਸਵਾਗਤ ਹੈ ਜੀ ਤੁਹਾਡਾ Elegant Kharoud' ਚੈਨਲ ਤੇ। ਅੱਜ ਦਾ ਬਲੌਗ ਆਪਾਂ ਸ਼ੁਰੂ ਕਰਨ ਲੱਗੇ ਹਾਂ ਜੀ। ਸਵੇਰ ਦਾ ਟਾਈਮ ਹੈ, 7:15 ਹੋ ਗਏ ਤੇ ਆਪਾਂ ਜਾਣ ਲੱਗੇ ਹਾਂ ਜੀ ਪਿੰਡ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਪ੍ਰਕਾਸ਼ ਦਿਹਾੜਿਆਂ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਜੀ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ, ਆਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਹੋਏ ਨੇ, ਅੱਜ ਪੈਣੇ ਨੇ ਭੋਗ, ਠੀਕ ਹੈ ਜੀ। ਤੇ ਆਪਾਂ ਹੁਣ ਚੱਲੇ ਹਾਂ ਪਿੰਡ ਨੂੰ, ਤਿਆਰ ਹੋ ਗਏ ਜੀ, ਰੈਡੀ ਆ। ਮੈਂ ਤੇ ਖਰੋੜ ਸਾਹਿਬ ਹੀ ਚੱਲੇ ਆ ਬਸ, ਕਿਉਂਕਿ ਬੱਚਿਆਂ ਨੇ, ਬੜੀ ਬੇਟੀ ਨੇ ਵੀ ਜਾਣਾ ਪੜ੍ਹਨ ਤੇ ਛੋਟੀ ਨੂੰ ਤਾਂ ਛੁੱਟੀ ਆ, ਪਰ ਉਹ ਕਹਿੰਦੀ ਮੈਂ ਨਹੀਂ ਜਾਣਾ ਹੈਗਾ। ਚਲੋ, ਤੇ ਮੈਂ ਤੇ ਖਰੋੜ ਸਾਹਿਬ ਹੀ ਚੱਲੇ ਆ, ਠੀਕ ਹੈ ਜੀ। ਆਜੋ ਜੀ, ਚੱਲੀਏ ਫਿਰ, ਤੁਹਾਨੂੰ ਵੀ ਲੈ ਕੇ ਚੱਲੀਏ ਗੁਰੂ ਘਰ। ਲਓ ਜੀ, ਆਪਾਂ ਪਹੁੰਚ ਗਏ ਪਿੰਡ ਨਹਿਰ ਤੇ। ਅੱਜ ਟਾਈਮ ਨਾਲ ਪਹੁੰਚ ਗਏ ਕਿਉਂਕਿ ਅੱਜ ਧੁੰਦ ਬਹੁਤ ਘੱਟ ਸੀਗੀ, ਹੈਗੀ ਤਾਂ ਹੈਗੀ ਆ ਪਰ ਘੱਟ ਆ। ਪਿਛਲੀ ਵਾਰ ਧੁੰਦ ਬਹੁਤ ਜ਼ਿਆਦਾ ਸੀ। ਅੱਜ ਤਾਂ ਚਲੋ ਟਾਈਮ ਜੀ ਨਾਲ ਹੀ ਪਹੁੰਚ ਜਾਂਗੇ ਅਸੀਂ। ਪਹੁੰਚ ਹੀ ਗਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰਪੁਰਬ ਦੀਆਂ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਸਭ ਨੂੰ ਜੀ। ਮਹਾਰਾਜ ਸਭ ਤੇ ਕਿਰਪਾ ਬਣਾਈ ਰੱਖਣ ਆਪਣੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜੋ ਮਥਨ ਮਾਧਾਣੀ ਪ੍ਰਭੁਰਾਏ। ਸ਼ਾਮ ਧਿਆਨ ਸਾਧਨਾ ਜਨਮ ਪਦਾਰਥ ਮੀਤ, ਨਾਨਕ ਧਰਮੈ ਸੇ ਚਵੈ ਮੀਤੋ ਭਗਤ ਪੁਨੀਤ। ਕੁੰਭੜੀ ਕੋ ਥਾਏ ਕੱਟੀ ਗਲਤ ਕੁਮੰਤਰੀਆਂ, ਨਾਨਕ ਸੇ ਹੋਏ ਜਿਨਾ ਭਾਗ ਥਾਏ।
ਅੰਦਰ ਵੀ ਬਣਾਇਆ।
ਸੁੰਦਰੇ ਸੁਖੀ ਸਵਨ
ਅੰਦਰ ਸਾਰਿਆਂ ਦੀ ਬੈਠਾ ਹੀ ਬਣਾ ਨਾਲੇ।
ਨਾ ਠੀਕ ਆ।
ਸੁਆਨੀ ਸੋ ਏ
ਗਾਹਾਂ ਹੀ ਬਣਾਇਆ।
ਬਣਾਤੀ।
ਨਾਨਕ ਸੇਵਿਆ ਜਨ ਰਸਨਾ ਨਾਮ ਉਚਾਰੇ। ਬਿਨ ਤਿਸਨਾ ਪੇਖ ਭੂਲਣੇ ਮੁਖੇ
ਉੱਥੇ ਬਣਨਾ ਇਹਨਾਂ ਦੀ ਬੀਬੀਆਂ ਭੈਣਾਂ ਦੀ ਵੀ ਉਹ
ਬਸ ਬਸ।
ਸੱਚ ਆਖਿਆ
ਇਹ ਤਾਂ ਫੋਨ ਕਿਹਦਾ?
ਉਹਦਾ ਹੀ ਆ।
ਬਸ ਫਿਰ ਉਹਨੇ ਉਹ ਕਰਨਾ ਹੋਊਗਾ ਉੱਥੇ ਹੋ ਕੇ ਹੋਣਾ ਨਹੀਂ ਬਣਾ ਦੇ।
ਬਲੌਗ
ਉਦਾਰ ਪਾਰ ਬ੍ਰਹਮ ਸਿਮਰਤ
ਉੱਥੇ ਹੋ ਕੇ
ਖੜਤਾ ਜਾ।
ਪਾਰ ਸਹਿ ਨਾਨਕਾ ਸਿਮਰੀ ਸਿਰਜਣਹਾਰ। ਦੂਜੀ ਛੋਟ ਗਵਾਠੜੀ ਤਿਸ ਸਿਉ ਚਿਤ ਲਾਏ। ਦੂਜੈ ਭਾਗੇ ਨਾਨਕਾ ਪੈਣ ਲੁਟੰਦੜੀ ਜਾਏ। ਤੇਟੜੇ ਬਾਜ਼ਾਰ ਸੌਦਾ
ਹਾਂ। ਵਿੱਚ
ਲੈ ਲਿਆ।
ਸਤਿਗੁਰ ਜੀ ਲਦਿਆ ਸੇ ਸੁਖੀ ਪਾਸਾਰ। ਪੰਥਾ ਪ੍ਰੇਮ ਗਿਆਨ ਤੂੰ ਫਿਰੈ ਦੁਆਰ, ਨਾਨਕ ਦਰ ਵਿਸਰਾਏ ਕੈ ਪਾਉਂਦੇ ਨਰਕ ਅੰਧਿਆਰ। ਮਾਇਆ ਮੋਹ ਨਾ ਵਿਸਰੈ, ਮੰਗੈ ਕਰਮਾ ਦਮ। ਸੋ ਪ੍ਰਭ ਚਿਤ ਨ ਆਵੀ, ਨਾਨਕ ਨਹੀਂ ਕਰਮ।
ਇੱਧਰ ਬਣਾ ਪੁੱਤ ਸਾਰਿਆਂ ਦੀ। ਇੱਧਰ ਬਣਾ ਦੇ ਨੇੜੇ ਅੱਗੇ ਹੋ ਕੇ।
ਕੁਚਰ ਬੋਲ ਨਾ ਚੁਣੀ ਜੋ, ਜਿਚਰ ਆਪ ਕਿਰਪਾਲ।
ਬਣਾ ਤੇ ਆ ਰਹੇ ਨੇ। ਇੱਧਰ ਵੀ ਬਣਾ ਦੇ ਇਹਨਾਂ ਦੀ ਸਾਰਿਆਂ ਦੀ।
ਸਭ ਦੇ ਘੁਟ ਬਾਬਾ ਨਾਨਕਾ, ਖਾਹੇ ਕਰ ਚੰਗਾ ਮਾਰ।
ਚਲੋ।
ਅੰਬ ਕੰਦ ਲੀਜੇ।
ਬਾਅਦ ਚ ਹੋ ਜਾਊਗਾ ਜੀ ਉਹਦਾ।
ਹਾਂ, ਅੱਗੋਂ ਬਣਾ ਦੇ ਸਤਿ ਸ਼੍ਰੀ ਅਕਾਲ, ਫੇਸ ਆ ਜਾਣ ਸਭ ਦੇ ਆਪਣੀਆਂ ਬੀਬੀਆਂ ਦੇ ਬਣ ਜਾਣ।
ਸਤਿ ਸ਼੍ਰੀ ਅਕਾਲ ਜੀ। ਹਾਂਜੀ। ਹਾਂ।
ਸਾਰਿਆਂ ਦੀ ਬਣਾ ਦੇ।
ਵਧੀਆ ਕਲੈਰਿਟੀ ਹੈ ਕੈਮਰੇ ਦੀ।
ਕੈਮਰੇ ਦੀ ਬਹੁਤ ਕਲੈਰਿਟੀ।
ਹਾਂਜੀ।
ਵੱਲ ਦੇਖੋ, ਤਾਊ ਵੱਲ।
ਓਏ।
ਉੱਧਰ ਦੇਖੋ।
ਇੱਧਰ ਇੱਧਰ, ਉਹਨੂੰ ਧਿਆਨ ਨਹੀਂ। ਇੱਧਰ ਦੇਖ ਪੁੱਤ।
ਆ ਦੇਖੀ, ਆ ਦੇਖੋ, ਆ ਦੇਖ, ਦੀਦੀ ਕਿੱਥੇ, ਦੀਦੀ ਕਿੱਥੇ ਆ? ਆ ਦੇਖ।
ਆ ਉੱਪਰ ਚੱਕ ਮੂੰਹ।
ਗੁਰਦੁਆਰਾ ਸਾਹਿਬ ਤੋਂ ਆਪਾਂ ਜੀ ਆ ਗਏ, ਭੋਗ ਪੈ ਗਿਆ, ਸਾਰਾ ਕੁਛ ਐਨ ਵਧੀਆ ਢੰਗ ਨਾਲ ਹੋ ਗਿਆ ਜੀ। ਅਸੀਂ ਆ ਗਏ ਸੀ ਹੁਣ ਘਰ, ਪਿੰਡ ਮਤਲਬ ਜਿਹੜਾ ਸਾਡਾ ਘਰ ਹੈ, ਉੱਥੇ ਆ ਗਏ ਸੀ ਅਸੀਂ ਹੁਣ। ਤੇ ਕਿਉਂਕਿ ਖਰੋੜ ਸਾਹਿਬ ਨੇ ਜਾਣਾ ਕਿਤੇ ਅੱਗੇ। ਠੀਕ ਹੈ ਜੀ। ਲਓ ਤੁਹਾਨੂੰ ਮੈਂ ਸਾਡੀ ਫੋਟੋ ਦਿਖਾਵਾਂ ਜੀ ਇੱਕ, ਜਿਹੜੀ ਇੱਥੇ ਲੱਗੀ ਹੋਈ ਹੈ। ਮੇਰੀ ਤੇ ਖਰੋੜ ਸਾਹਿਬ ਦੀ ਪੁਰਾਣੀ ਫੋਟੋ ਹੈ ਲੱਗੀ ਹੋਈ। ਜ਼ੂਮ ਕਰਿਓ।
ਕਰਤਾ ਜੂਮ। ਆ ਦੇਖੋ ਜੀ, ਇਹ ਸਾਡੀ 2012 ਦੀ ਫੋਟੋ ਹੈ ਜੀ, ਮੇਰੀ ਤੇ ਖਰੋੜ ਸਾਹਿਬ।
ਹੈਲੋ,
ਹੁਣ ਤੇ ਉਦੋਂ 'ਚ ਬਹੁਤ ਫਰਕ ਹੈ।
ਬਸ ਆ ਤੁਰਨ ਲੱਗੇ ਸੀ ਅਸੀਂ। ਸਾਨੂੰ ਬਸ ਅੱਧਾ
ਦੇਖ ਕੇ ਕਿਵੇਂ ਲੱਗੀ ਸਾਡੀ ਫੋਟੋ, ਹੈ ਨਾ?
ਫਿਰ ਤੁਹਾਨੂੰ ਤੈਨੂੰ ਫੋਨ ਕਰ ਦਾਂਗੇ।
ਇੱਥੇ ਪਿੰਡ ਲੱਗੀ ਹੋਈ ਹੈ ਇੱਕ, ਉੱਥੇ ਸਾਡੇ ਕੋਲ ਵੀ ਹੈਗੀ ਆ ਤੇ ਇੱਕ ਮੇਰੇ ਪੇਕੇ ਵੀ ਲੱਗੀ ਹੋਈ ਹੈ ਇਹਦੇ ਨਾਲ ਦੀ। ਤਿੰਨ ਬਣਵਾਈਆਂ ਸੀਗੀਆਂ ਇਹ ਉਦੋਂ। ਠੀਕ ਹੈ ਜੀ, ਦੱਸਿਓ ਕਿਵੇਂ ਲੱਗੀ। ਲਓ ਜੀ, ਆਪਾਂ ਪਿੰਡ ਜਾ ਆਏ ਗੁਰਦੁਆਰਾ ਸਾਹਿਬ ਤੇ ਖਰੋੜ ਸਾਹਿਬ ਤਾਂ ਉਧਰੋਂ ਹੀ ਚਲੇ ਗਏ ਸੀਗੇ। ਮੈਨੂੰ ਫਿਰ ਬ੍ਰਦਰ ਛੱਡ ਕੇ ਗਿਆ ਜੀ। ਆ ਕੇ ਆਪਾਂ ਸਾਰੇ ਕੰਮ ਨਿਬੇੜ ਲਏ। ਠੀਕ ਹੈ ਜੀ, ਹੁਣ ਫ੍ਰੀ ਹੋ ਕੇ ਪੀਤੀ ਹੈ ਚਾਹ। ਚਾਹ ਦਾ ਕੱਪ ਸਾਂਝਾ ਕੀਤਾ ਸੀ ਨਣਦ ਭਰਜਾਈ ਨੇ ਬੈਠ ਕੇ, ਮੈਂ ਤੇ ਹਰਪ੍ਰੀਤ ਨੇ। ਇਹ ਲੱਗੀ ਹੋਈ ਆਪਣੀ ਤਿਆਰੀ ਕਰਨ, ਪੈਕਿੰਗ ਕਰਨ। ਦੇਖੋ ਜੀ ਇਹਨਾਂ ਦਾ ਖਲਾਰਾ, ਉਧਰ ਦਿਖਾਓ ਭੈਣ ਜੀ ਦਾ ਖਲਾਰਾ। ਠੀਕ ਹੈ, ਕਿਉਂਕਿ ਇਹਨਾਂ ਨੇ ਹੈਗਾ ਅੱਜ ਜਾਣਾ। ਹੁਣ ਦੇਖਦੇ ਆ ਅੱਜ ਜਾਂਦੇ ਨੇ ਕਿ ਕੱਲ ਨੂੰ ਜਾਂਦੇ ਨੇ। ਜਦੋਂ ਖਰੋੜ ਸਾਹਿਬ ਦਾ ਟਾਈਮ ਲੱਗੂਗਾ ਉਦੋਂ ਛੱਡ ਕੇ ਆਉਣਗੇ ਇਹਨਾਂ ਨੂੰ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਜਿਹੜੀ ਕੱਲ ਆਪਾਂ ਸ਼ਾਪਿੰਗ ਕਰਕੇ ਆਏ ਆ ਉਹ। ਠੀਕ ਹੈ, ਮੈਂ ਲੈ ਕੇ ਆਈ ਹਾਂ ਸ਼ੂਜ਼। ਦੇਖੋ, ਇੱਕ ਤਾਂ ਇਹ ਲੇਸਿਸ ਵਾਲੇ ਲੈ ਕੇ ਆਈ ਹਾਂ ਮੈਂ। ਠੀਕ ਹੈ ਜੀ, ਤੇ ਇੱਕ ਵਿਦਆਊਟ ਲੇਸਿਸ ਲੈ ਕੇ ਆਈ ਹਾਂ। ਇਹ ਹੈਗੇ ਨੇ ਸਪਾਰਕਸ ਦੇ, ਹੈ ਨਾ। ਇੱਕ ਲੈ ਕੇ ਆਈ ਹਾਂ ਵਿਦਆਊਟ ਲੇਸਿਸ ਕੈਂਪਸ ਦੇ, ਇਹ ਵਾਲੇ ਪੀਚ ਕਲਰ ਦੇ। ਦੇਖੋ ਜੀ, ਠੀਕ ਹੈ ਜੀ। ਤੇ ਹਰਪ੍ਰੀਤ ਵੀ ਜੁੱਤੀ ਲੈ ਕੇ ਆਈ ਆ। ਜੁੱਤੀ ਦਿਖਾਓ ਭੈਣ ਜੀ ਆਪਣੀ। ਆਪਣਾ ਹੀ ਅਰਸ਼ ਤੇਰਾ ਸੂਟ। ਇਹ ਅਰਸ਼ ਨੂੰ ਮੈਂ ਦਵਾਇਆ ਜੀ ਟਰੈਕ ਸੂਟ, ਦੇਖੋ। ਠੀਕ ਹੈ, ਇਹ ਹੈਗਾ ਇਹਦਾ ਅੱਪਰ ਜੈਕਟ, ਬਹੁਤ ਸੋਹਣਾ, ਚਾਹੇ ਜੀਨ ਨਾਲ ਕੱਲੀ ਪਾ ਲਵੇ ਇਹ ਅੱਪਰ। ਠੀਕ ਹੈ, ਤੇ ਲਓ ਜੀ ਆਪਣੀਆਂ ਤਹਾਂ ਲੈ ਕੇ ਆਇਓ। ਹੁਣ ਇਹ ਲੈ ਕੇ ਆਈ ਹੈ ਹਰਪ੍ਰੀਤ ਨਾ ਇਹ। ਅੱਛਾ, ਅਰਸ਼ ਦੇ ਸ਼ੂਜ਼ ਇਹ ਹੈਗੇ ਨੇ ਜੀ, ਅਰਸ਼ ਦੇ ਸ਼ੂਜ਼ ਅਰਸ਼ ਲੈ ਕੇ ਆਇਆ।
ਕੀ ਬੜੀ ਉੱਤੇ ਰੱਖਦੀ ਹੈ।
ਠੀਕ ਹੈ ਜੀ, ਇਹ ਆਹ ਦਿਖਾ ਕਰ, ਆਹ ਕੀ ਆ, ਮੈਨੂੰ ਫੜਾ ਅਰਸ਼, ਦੋਨੋਂ ਪੋਲੀਥੀਨ ਫੜਾ ਦੇ ਇੱਧਰ। ਇਹ ਚ ਕੀ ਆ?
ਇਹ ਹੈਗਾ ਜੀ ਹਰਪ੍ਰੀਤ ਦਾ ਸੂਟ, ਇੱਕੇ ਸੂਟ ਲੈ ਕੇ ਆਈ ਹੈ ਪਸ਼ਮੀਨੇ 'ਚ, ਪਲੇਨ ਹੈਗੀ ਆ ਇਹਦੀ ਬਾਟਮ, ਇਹ ਹੈਗਾ ਪ੍ਰਿੰਟਡ ਕਮੀਜ਼। ਠੀਕ ਹੈ ਜੀ। ਤੇ ਇੱਕ ਲੈ ਕੇ ਆਈ ਹੈ ਇਹ ਕੋਟੀ, ਇਹ ਕੋਟੀ ਲੈ ਕੇ ਆਈ ਹੈ ਜੀ ਹਰਪ੍ਰੀਤ ਆਪਣੇ ਵਾਸਤੇ। ਠੀਕ ਹੈ ਜੀ। ਤੇ ਇਹ ਹੈਗੀ ਆ ਹਰਪ੍ਰੀਤ ਦੀ ਜੁੱਤੀ, ਸਲੀਪਰ। ਦੇਖੋ ਜੀ, ਸਾਰਾ ਹੈਂਡ ਵਰਕ ਹੋਇਆ ਦਬਕੇ ਪਰਲ ਨਾਲ, ਬਹੁਤ ਸੋਹਣਾ ਹੈ ਵਰਕ ਹੋਇਆ ਹੈ, ਸਲੀਪਰ ਬਹੁਤ ਸੋਹਣੇ ਨੇ। ਠੀਕ ਹੈ ਜੀ। ਇੱਕ ਇਹ ਹੈਗੇ ਨੇ ਅਰਸ਼ ਦੀ ਦਾਦੀ ਦੇ ਸ਼ੂਜ਼, ਸ਼ੂਜ਼ ਲੈ ਕੇ ਆਂਦੇ ਨੇ ਉਹਨਾਂ ਵਾਸਤੇ, ਮਾਸੀ ਜੀ ਵਾਸਤੇ। ਠੀਕ ਹੈ, ਘਰ ਪਾਉਣ ਵਾਸਤੇ। ਠੀਕ ਹੈ ਜੀ, ਬਸ ਹੋ ਗਿਆ ਡਨ। ਤੇ ਇੱਕ ਮੈਂ ਲੈ ਕੇ ਆਈ ਹਾਂ ਜੀ ਸੌਕਸ ਸਾਰਿਆਂ ਵਾਸਤੇ, ਅੰਗੂਰਾ ਬੂਲ ਦੀਆਂ ਲੈ ਕੇ ਆਈ ਹਾਂ। ਤੇ ਇਹ ਮੇਰੀਆਂ ਨੇ, ਇਹ ਵੀ ਮੇਰੀਆਂ ਨੇ, ਇਹ ਵੀ ਮੇਰੀਆਂ ਨੇ, ਇਹ ਵੀ ਮੇਰੀਆਂ ਨੇ, ਇਹ ਵੀ ਮੇਰੀਆਂ ਨੇ। ਚਾਰ ਪੰਜ ਜੋੜੇ ਮੈਂ ਆਪਣੇ ਲਿਆਈ। ਤੇ ਇਹ ਬੱਚਿਆਂ ਦੀਆਂ ਨੇ। ਠੀਕ ਹੈ ਜੀ। ਤੇ ਖਰੋੜ ਸਾਹਿਬ ਦੇ ਉੱਧਰ ਰੱਖਤੇ ਮੈਂ ਪੰਜ ਜੋੜੇ ਉਹਨਾਂ ਦੇ ਲਿਆਈਆਂ, ਦੋ ਜੋੜੇ ਪੀਹੂ ਦੇ ਗ੍ਰੇ ਕਲਰ ਦੇ ਸ਼ੂਜ਼ ਸਕੂਲ ਵਾਸਤੇ ਲੈ ਕੇ ਆਈਆਂ। ਠੀਕ ਹੈ ਜੀ। ਮੈਨੂੰ ਲੱਗਦਾ ਮੈਂ ਤਾਂ ਕੱਲ 1500 ਦੀਆਂ ਸੌਕਸ ਹੀ ਲਈ, ਹੋਰ ਸਾਰੀਆਂ ਅੰਗੂਰਾ ਬੂਲ ਦੀਆਂ ਹੀ ਲੈ ਕੇ ਆਈਆਂ, ਕਿਉਂਕਿ ਇਹਨਾਂ 'ਚ ਨਾਲੇ ਤਾਂ ਇਹ ਸੌਫਟ ਹੁੰਦੀਆਂ ਨੇ, ਨਾਲੇ ਨਿੱਘੀਆਂ ਬਹੁਤ ਹੁੰਦੀਆਂ ਨੇ। ਠੀਕ ਹੈ ਜੀ। ਇਹ ਸੀਗੀ ਸਾਡੀ ਕੱਲ ਦੀ ਸ਼ਾਪਿੰਗ, ਤੇ ਦੱਸਿਓ ਜੀ ਕਿਵੇਂ ਲੱਗੀ। ਹਲੇ ਜਿਹੜਾ ਮੈਂ ਇਹਨੂੰ ਹਰਪ੍ਰੀਤ ਨੂੰ ਸੂਟ ਦੇਣਾ ਹੈ, ਮਤਲਬ ਉਹਦਾ ਦੁਪੱਟਾ ਡਾਈ ਹੋਣਾ ਦਿੱਤਾ ਹੋਇਆ, ਉਹ ਸ਼ਾਮ ਤੱਕ ਮਿਲੂਗਾ। ਠੀਕ ਹੈ ਜੀ। ਉਹ ਸ਼ਾਇਦ ਤੁਹਾਨੂੰ ਨਾ ਦਿਖਾ ਪਾਵਾਂ, ਇੱਕੋ ਹੀ ਗੱਲ ਹੈ। ਚਲੋ ਆਹ ਦੇਖ ਲਿਆ ਬਰਾਊਨ, ਉਹ ਵੀ ਬਰਾਊਨ ਕਲਰ ਦਾ ਹੀ ਹੈ। ਇਹਦੇ ਕੋਲ ਕਾਫੀ ਕਾਫੀ ਸੂਟ ਇਕੱਠੇ ਹੋ ਗਏ।
ਲਓ ਜੀ, ਛੁੱਟੀਆਂ ਕੱਟ ਕੇ ਚੱਲੇ।
ਛੁੱਟੀਆਂ ਕੱਟ ਕੇ ਚੱਲੇ ਜੀ ਬੱਚੇ, ਵਿਦਾ ਕਰਨ ਲੱਗੇ ਆਪਾਂ ਇਹਨਾਂ ਨੂੰ।
ਬਾਏ ਬਾਏ ਜੀ।
ਅਰਸ਼ ਬਾਏ ਬਾਏ ਕਰਕੇ ਜਾ ਮੇਰੀ YouTube family ਨੂੰ।
ਪਤੰਗ ਵੀ ਦੇਖੋ ਜੀ।
ਖੜ ਜਾ, ਇੱਧਰ ਨੂੰ ਕਰਨਗੇ ਆਹ ਗੱਡੀ, ਰੁਕ ਜਾ, ਮੇਰੇ ਪਿੱਛੇ ਆ ਜਾ।
ਬਾਏ ਬਾਏ ਕਰ।
ਅੱਛਾ
ਗੱਡੀ ਇੱਧਰ ਬੈਕ ਹੋ
ਜਾਇਆ।
ਸਤਿ ਸ਼੍ਰੀ ਅਕਾਲ। ਹੁਣ ਖੁੱਲੇ ਪੈਸੇ ਅੱਜ ਵੀ ਨਹੀਂ ਮੇਰੇ ਕੋਲ ਹੈਗੇ,
ਠੰਡੀ ਠੰਡੀ ਹਵਾ ਚੱਲ ਰਹੀ ਹੈ। ਠੰਡੀ ਠੰਡੀ ਹਵਾ ਚੱਲ ਰਹੀ ਹੈ।
ਕੱਲ ਨੂੰ ਲੈ ਕੇ ਜਾਈ।
ਕਿੰਨੇ ਦੇਣੇ ਨੇ?
40।
ਫੋਨ ਕਰਦੇ ਆ ਜੀ।
ਫੋਨ ਕਰ ਦਿਓ। ਹਾਂ
ਠੀਕ ਹੈ, ਹਜੇ ਫਿਰ
ਚੱਲ ਠੀਕ ਹੈ ਭਾਈ, ਬਾਏ ਬਾਏ, God bless you.
ਦੀਦੀ ਦੇ ਵੀ ਲਾ ਕੇ ਆਓ, ਵੱਡੇ ਦੀਦੀ ਦੇ।
God bless you.
ਨੀਚੇ ਤੱਕ ਨਾ ਜਾਇਆ ਕਰ ਯਾਰ, ਉਰੇ ਤੱਕ।
ਕੀ ਗੱਲ?
ਕਿਉਂ ਥੱਲੇ ਝੁਕਦੇ ਤੇ ਉਹਦੇ ਚੁੱਕ ਪੈਂਦੀ ਆ।
ਹਾਂ ਹਾਂ, ਗੱਲਾਂ ਲੈ ਲੈ।
ਹਾਂ।
ਜਸਨ ਕਹਿੰਦਾ ਸੀਗਾ ਵੀ ਐਵੇਂ ਨਾ ਕਰ ਕਰ ਸੂਟ ਲਾ ਦੇ।
ਆਹੋ ਕੋਈ ਨਾ, ਬਹੁਤ ਸਿਆਣੇ।
ਜਦ ਸਾਡੇ ਕੋਲ ਆਈ ਤੀ ਜਸਨ ਉਹਨੇ ਕਿਹਾ ਸੀ ਸਾਨੂੰ ਐ ਅਰਸ਼ ਨੂੰ ਪੁੱਛ ਰਹੇ ਜਾਏ।
ਨਹੀਂ, ਪੈਰੀ ਹੱਥ ਲਾਈਦੇ ਹੁੰਦੇ ਕਿ ਗੋਡੀ ਹੱਥ ਲਾਈਦੇ ਹੁੰਦੇ ਆ?
ਚੱਲ ਬੈਠੋ।
ਚਲੋ ਚਲੋ, ਓਕੇ ਓਕੇ, ਬਾਏ ਬਾਏ।
ਚਲੋ ਠੀਕ ਹੈ ਭਾਈ, ਬਾਏ ਬਾਏ।
ਬਾਏ। ਯਾਦ ਰੱਖੀ ਜਿਹੜੀ ਗੱਲ ਮੈਂ ਕਹੀ ਆ।
ਠੀਕ ਹੈ ਵੀ ਅਰਸ਼, ਨਾਲੇ ਬੰਦਿਆਂ ਵਾਂਗ ਨਾ ਪੜ੍ਹ ਲਿਆ ਕਰ, ਸਮਝ ਗਿਆ? ਚਲੋ ਤੂੰ ਅੱਗੇ ਬਹਿ ਜਾ। ਹਾਂ ਬਹਿਨ, ਹਾਂ।
ਮੰਮਾ। ਪਾਪਾ ਬਾਏ ਕਰ ਰਹੇ ਨੇ ਮੈਨੂੰ।
ਲਓ ਜੀ, ਮਹਿਮਾਨਾਂ ਨੂੰ ਆਪਾਂ ਨੇ ਤੋਰਤਾ। ਨਣਦ ਅੱਜ ਮੇਰੀ ਚਲੀ ਗਈ ਜੀ ਛੁੱਟੀਆਂ ਕੱਟ ਕੇ, ਕਿਉਂਕਿ ਕੱਲ੍ਹ ਅਰਸ਼ ਦਾ ਸਕੂਲ ਲੱਗਣਾ ਜੀ। ਤੇ ਆਪਾਂ ਹੋ ਗਏ ਹੁਣ ਫ੍ਰੀ। ਖਰੋੜ ਸਾਹਿਬ ਗਏ ਨੇ ਉਹਨੂੰ ਛੱਡਣ, ਤੇ ਥੋੜ੍ਹੀ ਦੇਰ 'ਚ ਆ ਜਾਣਗੇ ਵਾਪਸ ਨਾ। ਟਾਈਮ ਹੋ ਗਿਆ 7 ਵੱਜ ਗਏ। ਲਓ ਜੀ, ਹੁਣ ਮੈਂ ਆਪਣੀ ਦੇਖਦੀ ਹਾਂ ਰਸੋਈ, ਡਿਨਰ ਤਿਆਰ ਕਰਦੇ ਹਾਂ। ਅੱਜ ਮੈਂ ਹਾਲੇ ਕੋਈ ਸਬਜ਼ੀ ਸੁਬਜ਼ੀ ਵੀ ਨਹੀਂ ਬਣਾਈ। ਹੁਣ ਫਟਾਫਟ ਸਾਰੇ ਕੰਮ ਨਿਬੇੜਦੀ ਹਾਂ। ਆਟਾ ਵੀ ਗੁੰਨਣ ਵਾਲਾ ਪਿਆ, ਸਬਜ਼ੀ ਬਣਾਉਣ ਵਾਲੀ ਪਈ ਹੈ, ਅਤੇ ਹੁਣ ਸਾਰੇ ਕੰਮ ਫਟਾਫਟ ਮਸ਼ੀਨ ਵਾਂਗੇ ਕਰਨੇ ਪੈਣੇ ਨੇ, ਸਾਰੇ ਕੰਮ ਤਾਂ ਹੋਣਗੇ। ਠੀਕ ਹੈ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ। ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ ਜੀ, ਅਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਕਮੈਂਟ ਕਰਕੇ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਮਿਲਦੇ ਹਾਂ ਜੀ ਇੱਕ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਟੇਕ ਕੇਅਰ, ਬਾਏ ਬਾਏ।